ਹਾਂਜੀ।
ਤੁਸੀਂ ਦੇਖ ਰਹੇ DP news, ਮੈਂ ਮੂਰੇ ਭੱਟੀ। ਇਸ ਵੇਲੇ ਆਪਾਂ ਖੜੇ ਹਾਂ ਪਿੰਡ ਰੱਤੜ ਛੱਤੜ ਜੀ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਜਾਣਕਾਰੀ ਦੇ ਦਈਏ ਵੀ ਚੀਮਾ ਪਰਿਵਾਰ, ਸੁਖਵੰਤ ਸਿੰਘ ਜੀ ਚੀਮਾ ਪਰਿਵਾਰ, ਇਸ ਪਰਿਵਾਰ ਦੇ ਵਿੱਚ ਸਮੇਂ ਦੇ ਹਿਸਾਬ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਇਹਨਾਂ ਦੇ ਗ੍ਰਹਿ ਵਿਖੇ ਹੋ ਕੇ ਗਏ ਨੇ ਹੈਗੇ ਨੇ। ਸਰਦਾਰ ਚੰਨੀ ਜਿਹੜੇ ਨੇ ਮੁੱਖ ਮੰਤਰੀ ਰਹੇ ਨੇ, ਉਹ ਵੀ ਉੱਥੋਂ ਇਹਨਾਂ ਦੇ ਗ੍ਰਹਿ ਵਿਖੇ ਹੋ ਕੇ ਗਏ ਨੇ। ਅੱਜ ਇਹਨਾਂ ਨੇ ਆਮ ਪਾਰਟੀ ਦਾ ਜਿਹੜਾ ਅੱਜ ਪੱਲਾ ਫੜਿਆ ਜੀ। ਅੱਜ 70 ਪਰਿਵਾਰ ਜਿਹੜੇ ਖੁਸ਼ਵੰਤ ਸਿੰਘ ਚੀਮਾ ਜੀ ਦੇ ਜਿਹੜੀ ਅਗਵਾਈ ਦੇ ਹੇਠ ਅੱਜ ਸ਼ਾਮਲ ਹੋਏ ਨੇ। ਆਓ ਗੱਲਬਾਤ ਕਰਦੇ ਹਾਂ ਵੀ ਇਸ ਪਰਿਵਾਰ ਅੱਜ ਕੀ ਕਹਿਣਾ ਚਾਹੇਗਾ ਜੀ।
ਸਾਰਿਆਂ ਨੂੰ thanks ਜੀ। ਮੈਂ ਰੰਧਾਵਾ ਸਾਹਿਬ ਨੂੰ ਫਿਰ ਕਹਿਣਾ ਚਾਹਾਂਗਾ ਕਿ ਭਾਜੀ ਸੁਖਵੰਤ ਸਿੰਘ ਜੋ ਬਾਹਰ ਸਵਿਟਜ਼ਰਲੈਂਡ 'ਤੇ ਰਹਿੰਦੇ ਨੇ, ਉਹਨਾਂ ਦਾ ਇਹ ਕਹਿਣਾ ਪਿਛਲੇ ਲੰਮੇ ਸਮੇਂ ਤੋਂ ਕਿ ਰੰਧਾਵਾ ਸਾਹਿਬ ਨੂੰ ਇੱਥੇ ਬੁਲਾ ਕੇ ਅਸੀਂ ਵੱਡੀ ਗਿਣਤੀ ਵਿੱਚ ਆਪਣੇ ਪਿੰਡ ਦੇ ਵੋਟਰ ਉਹਨਾਂ ਨਾਲ ਕੰਧਾ ਨਾਲ ਕੰਧਾ ਮਿਲਾ ਕੇ, ਜਿਨ੍ਹਾਂ ਨੇ ਅੱਜ ਰੰਧਾਵਾ ਸਾਹਿਬ ਦੇ ਪਹੁੰਚਣ 'ਚ ਵੱਡੀ ਗਿਣਤੀ ਵਿੱਚ, ਮੈਂ ਸਮਝਣਾ ਕਿ ਕੋਈ ਸਾਡੇ ਵੀਰ ਸੰਗਦੇ ਸੰਗਦੇ ਥੱਲੇ ਬਹਿ ਵੀ
ਸਾਡੇ ਪਿਛਲੇ ਲੰਮੇ ਸਮੇਂ ਤੋਂ ਸਾਡੀ ਪਾਰਟੀ ਦੀ ਨੀਤੀਆਂ ਨਾਲ ਜੁੜੇ ਨੇ, ਸਾਡੇ ਕੰਮ ਕਾਰ ਵੇਖ ਕੇ।
ਇਤਿਹਾਸਕ ਪਿੰਡ ਆ ਜੀ, ਔਰ ਤੁਸੀਂ ਚੱਲ ਕੇ ਆਏ ਹੋ। ਧਰਮਕੋਟ ਤੋਂ ਲੈ ਕੇ ਸਾਡੇ ਪਿੰਡ ਤੱਕ ਦੀ ਜੋ ਸੜਕ ਹੈ, ਉਹਦੀ ਹਾਲਤ ਕਾਫੀ ਖਰਾਬ ਹੋ ਚੁੱਕੀ ਹੈ ਜੀ ਪਿਛਲੇ ਲੰਮੇ ਸਮੇਂ ਤੋਂ।
ਜੀ ਭਾਜੀ, ਅੱਜ ਰੱਤੜ ਛੱਤੜ ਦੇ ਵਿੱਚ ਅੱਜ ਕਾਫੀ ਅੱਜ ਪਰਿਵਾਰ ਜਿਹੜੇ ਸ਼ਾਮਲ ਹੋਏ ਨੇ ਅੱਜ ਆਮ ਪਾਰਟੀ ਦੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਪਿੰਡ ਰੱਤੜ ਛੱਤੜ 'ਚ ਜਿਹੜੀ ਮੀਟਿੰਗ ਹੋਈ ਹੈ, ਮੇਰੇ ਖਿਆਲ ਵੀ ਮੀਟਿੰਗ ਜਿਹੜੀ ਕਾਂਗਰਸ ਦਾ ਰੱਤੜ ਛੱਤੜ 'ਚ ਪਿੰਡ ਸਫਾਇਆ ਹੋ ਗਿਆ। ਬੜਾ ਇਤਿਹਾਸਕ ਪਿੰਡ ਸੀਗਾ ਜਿਹੜਾ ਕਾਂਗਰਸ ਦੀ ਸਪੋਰਟ ਕਰਦਾ ਰਿਹਾ ਔਰ ਕਾਂਗਰਸ ਨੂੰ ਵੱਡੀ ਪੱਧਰ ਤੇ ਜਿਤਾਉਂਦੇ ਵੀ ਰਹੇ ਨੇ। ਜਿੰਨੇ ਪਰਿਵਾਰ ਸੀਗੇ ਕਾਂਗਰਸ ਨਾਲ ਸੰਬੰਧਿਤ, ਲਗਭਗ ਸਾਰੇ ਕਾਂਗਰਸ ਨੂੰ ਅੱਜ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।
ਕਿੰਨੀ ਕੁ ਅੱਜ ਵੈਸੇ ਖੁਸ਼ੀ ਤੇ ਬਹੁਤ ਹੈਗੀ, ਕਿੰਨੀ ਮਹਿਸੂਸ ਕਰ ਰਹੇ ਹੋ ਅੱਜ?
ਮੇਰੇ ਚਿਹਰੇ ਤੋਂ ਨਹੀਂ ਲੱਗਦਾ ਮੈਂ ਖੁਸ਼ ਹਾਂ? ਇਹ ਦੱਸਣਾ ਵੀ ਤਾਂ ਖੁਸ਼ੀ ਦੱਸਣੀ ਵੀ, ਖੁਸ਼ੀ ਤਾਂ ਚਿਹਰੇ ਤੋਂ ਪੜ੍ਹੀ ਜਾਂਦੀ ਹੈ। ਤਾਂ ਜਦੋਂ ਪਰਿਵਾਰ ਵੱਡਾ ਹੁੰਦਾ ਤਾਂ ਖੁਸ਼ੀ ਤਾਂ ਹੁੰਦੀ ਹੈ। ਲਗਭਗ 50 ਪਰਿਵਾਰ ਜਿਹੜੇ ਨੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ। ਚੀਮਾ ਪਰਿਵਾਰ ਦਾ ਕਿਹੜੇ ਨੂੰ ਪਤਾ? ਸਭ ਦੁਨੀਆ ਨੂੰ ਪਤਾ। ਚੀਮਾ ਪਰਿਵਾਰ ਬਾਰੇ ਕੌਣ ਨਹੀਂ ਜਾਣਦਾ ਕਿ ਕਿੰਨਾ ਵਧੀਆ ਪਰਿਵਾਰ ਹੈ, ਸਮਾਜ ਵਾਸਤੇ ਕਿਵੇਂ ਵਿਚਰਦੇ ਨੇ, ਕਿਵੇਂ ਸਮਾਜ ਦੇ ਭਲਾਈ ਦੇ ਕੰਮ ਕਰਦੇ ਨੇ। ਤਾਂ ਜਿਸ ਤਰ੍ਹਾਂ ਸਮਾਜ ਦੇ ਕੰਮ ਕਰਦੇ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਸਤੇ ਵੀ ਇਹਨਾਂ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨਾਲ ਰਾਤ ਦਿਨ ਜਿਹੜਾ ਵਾ ਲੱਗ ਕੇ ਆਪਾਂ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਨਾ।
ਜੀ ਭਾਜੀ, ਅੱਜ ਕਾਫੀ ਪਰਿਵਾਰ ਜਿਹੜੇ ਅੱਜ ਪਾਰਟੀ ਵਿੱਚ ਸ਼ਾਮਲ ਹੋਏ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਸ ਜਿਹੜੀ ਪਾਰਟੀ 'ਚ ਪਰਿਵਾਰ ਸ਼ਾਮਲ ਹੋਏ ਨੇ, ਉਹਨਾਂ ਬਾਰੇ ਆਪਾਂ ਇਹ ਕਿ ਇੱਕ ਤੇ ਤਕਰੀਬਨ ਸਾਰਾ ਪਿੰਡ ਹੀ ਜਿਹੜਾ ਹੈਗਾ ਰੱਤੜ ਛੱਤੜ ਗੋਲਾ ਢੋਲਾ, ਆਲਮੋਸਟ 70% ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ ਹੈਗਾ। ਤੇ ਉਹ ਇਸ ਲਈ ਉਹਨਾਂ ਜੁਆਇਨ ਕੀਤਾ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਕੰਮ ਲੱਗ ਰਹੇ ਨੇ ਵੀ ਉਹ ਕੁਛ ਜਿਹੜੇ ਮਾਤੜ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਦਾ ਉਹਨਾਂ ਦੀ ਬਾਂਹ ਫੜ ਰਹੀ ਹੈਗੀ ਹੈ ਤੇ ਕੋਸ਼ਿਸ਼ ਕਰ ਰਹੀ ਵੀ ਉਹਨਾਂ ਦੇ ਹਾਲਾਤ ਅੱਛੇ ਹੋਣ। ਤੇ ਇਸ ਗੱਲ ਨੂੰ ਮੁੱਖ ਰੱਖ ਕੇ ਇਹ ਜਿੰਨੇ ਵੀ ਲੋਕ ਹੈਗੇ ਨੇ, ਆਸਾਂ ਲੈ ਕੇ ਇਸ ਪਾਰਟੀ 'ਚ ਆਏ ਨੇ ਤੇ ਸਾਨੂੰ ਬੜੀ ਉਮੀਦ ਹੈਗੀ ਹੈ ਵੀ ਜਿੰਨੇ ਪਰਿਵਾਰ ਆਏ ਨੇ, ਉਹਨਾਂ ਦੀ ਆਸਾਂ ਜਿਹੜੀ ਹੈਗੀ ਹੈ, ਇਹ ਜਿਹੜੀ ਪਾਰਟੀ ਹੈਗੀ ਹੈ, ਜਿਹੜੀ ਸਰਕਾਰ ਹੈਗੀ, ਉਹਨਾਂ ਦੇ ਪੂਰਾ ਉਤਰੇਗੀ।
ਹਾਂਜੀ ਜੀ, ਅੱਜ ਕੋਈ ਰੰਧਾਵਾ ਸਾਹਿਬ ਨੇ ਕੋਈ ਅੱਜ ਐਲਾਨ ਕੀਤਾ ਗੁਰਦੀਪ ਸਿੰਘ ਜੀ ਨੇ ਜੀ, ਉਸ ਬਾਰੇ ਜੀ।
ਮੈਂ ਸੂਬੇਦਾਰ ਸੁਰਜੀਤ ਸਿੰਘ ਜੀ, ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਡੇ ਪਿੰਡ 'ਚ ਇਤਿਹਾਸਕ ਦਰਗਾਹ ਹੈ ਜੀ। ਸੋ ਸਾਡੇ ਪਿੰਡ 'ਚ ਬਹੁਤ ਸਾਰੇ ਲੋਕ ਇਹਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਤੇ ਇਸ ਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਅੱਜ ਰੰਧਾਵਾ ਸਾਹਿਬ ਨੇ ਜਿਹੜਾ ਟੂਰਿਜ਼ਮ ਹੱਬ ਦਾ ਐਲਾਨ ਕੀਤਾ ਸਾਡੇ ਪਿੰਡ ਦਾ, ਇਹ ਸਾਡੇ ਪਿੰਡ ਵਾਸਤੇ ਬੜੇ ਸਤਿਕਾਰ ਤੇ ਖੁਸ਼ੀ ਦੀ ਗੱਲ ਹੈ ਜੀ। ਔਰ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਇਸ ਹੱਬ ਨਾਲ ਸਾਡੇ ਪਿੰਡ ਦੀ ਸੁੰਦਰਤਾ, ਡੈਕੋਰੇਸ਼ਨ ਵਧੇਗਾ ਔਰ ਸਾਰੇ ਵਿਸ਼ਵ ਨਾਲ ਸਾਡਾ ਪਿੰਡ ਜੁੜੇਗਾ ਜੀ। Thank you ਜੀ।
ਇਹ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੰਧਾਵਾ ਸਾਹਿਬ ਪਿੰਡ ਪਹੁੰਚੇ ਹਨ ਆਮ ਆਦਮੀ ਪਾਰਟੀ। ਸਾਨੂੰ ਬਹੁਤ ਖੁਸ਼ੀ ਹੋਈ, ਉਹਨਾਂ ਸਾਡੇ ਪਿੰਡ ਬਾਰੇ ਬੜੇ ਚੰਗੇ ਵਿਚਾਰ ਰੱਖੇ ਨੇ ਔਰ ਇੱਕ ਟੂਰਿਜ਼ਮ ਬਾਰੇ ਇਹਨਾਂ ਨੇ ਕੀਤਾ ਹੈਗਾ ਅਨਾਉਂਸ ਵੀ ਉਹਦੇ ਵਿੱਚ ਲਿਆਉਣਗੇ ਸਾਡੇ ਪਿੰਡ ਨੂੰ। ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ।